ਸਤਿ ਸ਼੍ਰੀ ਅਕਾਲ ਜੀ। ਆਪਣੇ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਤੋਂ ਬਾਅਦ ਆਪਾਂ ਆ ਗਏ ਹਾਂ Jalian wala baagh, ਅਤੇ ਹੁਣ ਆਪਾਂ ਇਹ ਵੀ ਕਿਸੇ ਧਾਰਮਿਕ ਸਥਾਨ ਤੋਂ ਘੱਟ ਨਹੀਂ ਹੈ, ਜਿੱਥੇ ਸਾਡੇ ਬਹੁਤ ਸਾਰੇ ਸਾਨੂੰ ਆਜ਼ਾਦੀ ਦਾ ਨਿੱਘ ਦੇਣ ਲਈ ਜਿੱਥੇ ਬਹੁਤ ਜ਼ਿਆਦਾ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ। ਇਹ ਅਸਲ ਵਿੱਚ Jalian wala baagh ਸਮਾਰਕ ਦੇ ਵਿੱਚ ਆਪਾਂ ਐਂਟਰ ਹੁੰਦੇ ਹਾਂ ਤਾਂ ਦਰਸ਼ਨ ਕਰਦੇ ਹਾਂ ਇੱਥੇ ਦੇ ਵੀ ਕੀ ਸਿਚੁਏਸ਼ਨ ਆ ਕਿ ਉਹ ਕਾਹਦੇ ਵਾਸਤੇ। ਇੱਥੇ ਤੁਹਾਨੂੰ ਇੰਨਾ ਪਤਾ ਵੀ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਦੋਂ ਇੱਥੇ ਇੱਕ ਸ਼ਾਂਤਮਈ ਇਕੱਠ ਹੋਇਆ ਸੀ, ਜਿਹਦੇ ਵਿੱਚ ਡਾਕਟਰ ਸਤਪਾਲ ਅਤੇ ਡਾਕਟਰ ਕਿਚਲੂ ਉਹਨਾਂ ਦਾ ਕਾਫੀ ਯੋਗਦਾਨ ਸੀ। ਅਤੇ ਆਹ ਦੀਵਾਰਾਂ 'ਤੇ ਤੁਸੀਂ ਦੇਖ ਸਕਦੇ ਹੋ ਵੀ ਸ਼ਹੀਦਾਂ ਦੀਆਂ ਜਿਹੜੀਆਂ ਸਾਡੇ ਸ਼ਹੀਦ ਹੋਏ ਆ ਆਜ਼ਾਦੀ ਵਾਸਤੇ, ਉਹਨਾਂ ਦੀਆਂ ਤਸਵੀਰਾਂ ਜਾਂ ਉਹਨਾਂ ਦੇ ਸਟੈਚੂ ਜਿਹੜੇ ਉਕਰੇ ਆ। ਅਤੇ ਫਿਰ ਦੂਸਰਾ ਇੱਥੇ ਹਰ ਇੱਕ ਧਰਮ ਦੇ ਹਰ ਇੱਕ ਲੋਕ, ਹਰ ਇੱਕ ਤਰ੍ਹਾਂ ਦੇ ਲੋਕ ਆਉਂਦੇ ਆ। ਤਾਂ ਸਾਹਮਣੇ ਭਾਰਤ ਮਾਂ 'ਤੇ ਨਾਅਰੇ ਲਗਾ ਰਹੇ ਆ ਆਜ਼ਾਦੀ ਦੀ ਖੁਸ਼ੀ ਲਈ। ਦੂਸਰੀ ਹੁਣ ਗੱਲ ਕਰ ਰਹੇ ਸੀ ਆਪਾਂ ਵੀ ਇਸ ਦਾ ਇਤਿਹਾਸ, ਕਿਉਂਕਿ ਇੱਥੇ ਜਦੋਂ ਉਹ ਇਕੱਠ ਕਰ ਰਹੇ ਸੀ ਤਾਂ ਜਨਰਲ ਡਾਇਰ ਜਿਹੜਾ ਉਹਨੂੰ ਉਸ ਵੇਲੇ ਜਨਰਲ ਨੂੰ ਜਿਹੜਾ ਬ੍ਰਿਟਿਸ਼ ਸਰਕਾਰ ਦਾ ਮੁਲਾਜ਼ਮ ਸੀ, ਉਹਨੂੰ ਬਰਦਾਸ਼ਤ ਨਹੀਂ ਸੀ ਕਿ ਆਜ਼ਾਦੀ ਲਈ ਲੋਕ ਲੜ ਰਹੇ ਆ ਜਾਂ ਇਕੱਠ ਕਰ ਰਹੇ ਆ, ਅਤੇ ਉਹਨੇ ਨਿਹੱਥੇ ਲੋਕਾਂ 'ਤੇ ਗੋਲੀਆਂ ਚਲਾ ਤੀਆਂ। ਅਤੇ ਇਹ ਸਾਹਮਣੇ ਜਿਹੜਾ ਖੂਹ ਆ, ਜਿਹਨੂੰ ਸ਼ਹੀਦੀ ਖੂਹ ਵੀ ਕਹਿ ਸਕਦੇ ਹਾਂ, ਕਹਿੰਦੇ ਆ, ਇਹਦੇ ਵਿੱਚ ਘੱਟੋ ਘੱਟ ਇੱਕ ਸੌ ਵੀਹ ਲੋਕ ਸ਼ਹੀਦ ਹੋ ਗਏ ਸੀ ਛਾਲਾਂ ਮਾਰਨ ਦੇ, ਕਿਉਂਕਿ ਉਹ ਨਿਹੱਥੇ ਲੋਕ ਸੀ ਔਰ ਗੋਲੀਆਂ ਤੋਂ ਬਚਣ ਲਈ ਉਹਨਾਂ ਨੇ ਇਸ ਖੂਹ ਦੇ ਵਿੱਚ ਛਾਲਾਂ ਮਾਰ ਦਿੱਤੀਆਂ। ਇਹ ਸਾਹਮਣੇ ਖੂਹ ਦੇ ਜਿਹੜੀ ਇਹਦੀ ਇਤਿਹਾਸਕ ਮਹੱਤਤਾ ਉਹ ਲਿਖੀ ਆ, ਇੱਕ ਸੌ ਵੀਹ ਲੋਕ ਇਹਦੇ ਵਿੱਚ ਸ਼ਹੀਦ ਹੋ ਗਏ ਸੀ। ਤਾਂ ਇਹਦੇ ਵਿੱਚ ਬਾਕੀ ਅੱਗੇ ਇੱਕ ਇਹ ਦੀਵਾਰ ਆ, ਇਹ ਇਹਦੇ ਵਿੱਚ ਅਠਾਈ ਨਿਸ਼ਾਨ ਆ ਗੋਲੀਆਂ ਦੇ, ਜੋ ਕਿ ਅੱਜ ਵੀ ਮੌਜੂਦ ਆ। ਉਹਨਾਂ ਨੂੰ ਅਸੀਂ ਆਹ ਦੇਖ ਸਕਦੇ ਮਾਰਕ ਕੀਤੇ ਆ। ਅਤੇ ਅੱਗੇ ਸ਼ਹੀਦੀ ਸਮਾਰਕ ਆ ਗਿਆ। ਲੋਕ ਇਸ ਬਾਗ ਦੇ ਵਿੱਚ ਸਾਨੂੰ ਇਹ ਕਹਿ ਸਕਦੇ ਵੀ ਸ਼ਹੀਦਾਂ ਦੇ ਹੀ ਦਰਸ਼ਨ ਕਰਨ ਆਉਂਦੇ ਆ। ਅਤੇ ਇਹਦਾ ਬਦਲਾ ਫਿਰ ਸ਼ਹੀਦ ਊਧਮ ਸਿੰਘ ਜੀ ਨੇ ਜਾ ਕੇ ਉੱਥੇ ਜਨਰਲ ਡਾਇਰ ਨੂੰ ਮਾਰ ਕੇ ਇਹ ਬਦਲਾ ਲਿਆ ਸੀ। ਤਾਂ ਕਿਉਂਕਿ ਲੋਕਾਂ ਨੂੰ ਉਹਨਾਂ ਦੇ ਮਨ 'ਤੇ ਬਹੁਤ ਵੱਡਾ ਅਸਰ ਸੀ ਇਸ ਚੀਜ਼ ਦਾ। ਅਤੇ ਕਾਫੀ ਲੋਕ ਹਰਿਮੰਦਰ ਸਾਹਿਬ ਜਦੋਂ ਆਉਂਦੇ ਆ ਤਾਂ ਇੱਥੇ ਵੀ ਦਰਸ਼ਨਾਂ ਨੂੰ ਆਉਂਦੇ। ਇੱਕ ਹੋਰ ਦੀਵਾਰ ਆ, ਉਹਦੇ ਉੱਤੇ ਵੀ ਉਸ ਵੇਲੇ ਦੀਆਂ ਵਕਤ ਦੀਆਂ ਗੋਲੀਆਂ ਜਿਹੜੀਆਂ ਚਲਾਈਆਂ ਉਹਨਾਂ ਦੇ ਨਿਸ਼ਾਨ ਆ। ਤਾਂ ਸਾਡਾ ਫਰਜ਼ ਵੀ ਬਣਦਾ ਵੀ ਉਹਨਾਂ ਸ਼ਹੀਦਾਂ ਨੂੰ ਯਾਦ ਰੱਖੀਏ। ਇਹ ਸਿਰਫ ਉਹਨਾਂ ਦੀਆਂ ਯਾਦਾਂ ਜਾਂ ਤਾਂ ਹੀ ਅਸੀਂ ਸ਼ਹੀਦੀ ਦੀ ਮਹੱਤਤਾ ਦੇ ਦਾ ਸਾਨੂੰ ਪਤਾ ਲੱਗਦਾ ਇਹ ਯਾਦਾਂ ਰੱਖੀਆਂ ਕਰਕੇ। ਅਤੇ ਇਹ ਸਭ ਕਿਸ ਤਰ੍ਹਾਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਯਾਦ ਰਹਿੰਦਾ ਵੀ ਇਹ ਇਸ ਮਹੱਤਤਾ ਦੇ ਕਰਕੇ ਵੀ ਕਿਸ ਤਰ੍ਹਾਂ ਆਜ਼ਾਦੀ ਪ੍ਰਾਪਤ ਕੀਤੀ ਗਈ ਸਾਡੇ ਬਜ਼ੁਰਗਾਂ ਵੱਲੋਂ, ਸਾਡੇ ਵਡੇਰਿਆਂ ਵੱਲੋਂ। ਅਤੇ ਸ਼ਹੀਦੀ ਜਿਹੜੀ ਸਾਹਮਣੇ ਆ ਜੋਤੀ ਕਹਿ ਸਕਦੇ ਹਾਂ ਵੀ ਅਮਰ ਜੋਤੀ ਜਿਹਨੂੰ ਕਹਿੰਦੇ ਵੀ, ਉਹਨਾਂ ਦੀ ਯਾਦ ਵਿੱਚ ਜਲਾਈ ਗਈ ਆ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਕਰਨਾ। Thanks for watching.